ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਆਪਾਂ ਅੱਜ ਦੀ ਵੀਡੀਓ ਸਟਾਰਟ ਕਰਨ ਲੱਗੇ ਸੀ। ਪਹਿਲੀ ਗੱਲ ਤਾਂ ਮਾਫੀ ਚਾਹੁੰਦੇ ਆ ਵੀ ਸਾਡੀ ਆਵਾਜ਼ ਬਹੁਤ ਘੱਟ ਆਉਂਦੀ ਆ। ਅਸੀਂ ਤਾਂ ਆਪਦੇ ਵੱਲੋਂ ਪੂਰਾ ਉੱਚਾ ਬੋਲਦੇ ਆ, ਬਟ ਪਤਾ ਨਹੀਂ ਕੀ ਪ੍ਰੋਬਲਮ ਆ, ਸਾਡੀ ਆਵਾਜ਼ ਨਾ ਘੱਟ ਆਉਂਦੀ ਆ, ਹਨਾ, ਕਿਉਂਕਿ ਇੱਕ ਤਾਂ ਮਾਈਕ ਹੈ ਨਹੀਂ, ਉਹਦੇ ਕਰਕੇ ਥੋੜ੍ਹਾ ਹੋ ਜਾਂਦਾ। ਜੇ ਮਾਈਕ ਹੈਗਾ ਦੂਜਾ ਏ ਤਾਰ ਵਾਲਾ, ਉਹਦੇ ਨਾਲ ਵੀ ਹਿੱਲ ਜੁੱਲ ਹੋ ਜਾਂਦੀ ਆ। ਜੋ ਵੀ ਮੈਨੂੰ ਪਤਾ ਨਹੀਂ ਕਿੱਥੇ ਪਿਆ ਏ, ਕਿਵੇਂ ਰੱਖ ਦਿੰਦੇ ਆ, ਖਣੀ ਟੁੱਟ ਗਿਆ ਤੇ ਖਣੀ ਖਰਾਬ ਹੋ ਗਿਆ, ਮਿਲਾ ਖਰਾਬ ਹੋ ਗਿਆ ਨਾ, ਖਰਾਬ ਹੋ ਗਿਆ ਹਨਾ, ਤੇ ਉਹ ਸਾਨੂੰ ਫਿਰ ਤਾਂਹੀਓ ਪ੍ਰੋਬਲਮ ਆਉਂਦੀ ਆ। ਚਲੋ ਕੋਈ ਨਾ, ਜਦੋਂ ਕਦੇ ਪੈਸੇ ਹੋਏ ਆਪਾਂ ਲੈ ਲਾਂਗੇ, ਜਦ ਤੱਕ ਐਂ ਸਾਰਦੇ ਆ ਹਨਾ। ਤੇ ਆਪਾਂ ਅੱਜ ਦੀ ਵੀਡੀਓ ਸਟਾਰਟ ਕਰਨ ਲੱਗੇ ਸੀ। ਅੱਜ ਦੀ ਵੀਡੀਓ ਕੁਛ ਖਾਸ ਆ। ਅੱਜ ਦੀ ਵੀਡੀਓ ਇਹ ਗੱਲ ਆ ਵੀ ਹੁਣ ਦੋ ਹਜ਼ਾਰ ਚੌਵੀ ਸਾਲ ਜਾਣ ਵਾਲਾ, ਹੁਣ ਤਾਂ ਕੁਛ ਕੁ ਦਿਨ ਹੀ ਰਹਿ ਗਏ ਤਕਰੀਬਨ ਹਨਾ, ਘੱਟੋ ਘੱਟ ਪੰਦਰਾਂ ਦਸ ਪੰਦਰਾਂ ਦਸ ਬਾਰਾਂ ਦਿਨ ਹੀ ਰਹਿ ਗਏ ਚੌਵੀ ਜਾਣ 'ਚ। ਇਹ ਸਾਲ ਕਈਆਂ ਲਈ ਖੁਸ਼ੀਆਂ ਲੈ ਕੇ ਆਇਆ ਹੋਊਗਾ, ਕਿਸੇ ਲਈ ਗਮ ਲੈ ਕੇ ਆਇਆ ਹੋਊਗਾ, ਕਿਸੇ ਨੂੰ ਕਾਸੇ ਦੀ ਕਮੀ ਹੋਊਗੀ ਹਨਾ। ਬਾਕੀ ਮਹਾਰਾਜ ਦੇ ਰੰਗ, ਠੀਕ ਹੈ ਕਿ ਨਹੀਂ? ਤੇ ਮੈਂ ਤੁਹਾਨੂੰ ਬਸ ਇਸ ਸਾਲ ਵਿੱਚ ਇਹੀ ਦੱਸਣਾ ਚਾਹੁੰਦੀ ਸੀ ਵੀ ਹੁਣ ਨਵਾਂ ਸਾਲ ਸ਼ੁਰੂ ਹੋਣਾ ਦੋ ਹਜ਼ਾਰ ਪੱਚੀ ਹੈ ਨਾ, ਉਸ ਤੋਂ ਪਹਿਲਾਂ ਪਹਿਲਾਂ ਆਪਾਂ ਕੀ ਕਰ ਲਈਏ ਕਿ ਮਹਾਰਾਜ ਆਪਣੇ ਲਈ ਖੁਸ਼ੀਆਂ ਲੈ ਕੇ ਆਵੇ, ਆਪਾਂ ਨੂੰ ਕਿਸੇ ਚੀਜ਼ ਦੀ ਕਮੀ ਨਾ ਹੋਵੇ। ਦੋ ਤਿੰਨ ਮੈਂ ਤੁਹਾਨੂੰ ਉਪਾਅ ਦੱਸਣੇ ਆ ਵੀ ਮੈਂ ਤੇ ਉਪਾਅ ਕਰਦੀ ਹਾਂ, ਤੁਸੀਂ ਜੇ ਕਰ ਲਓ, ਵਾਹਿਗੁਰੂ ਤੁਹਾਨੂੰ ਚੜ੍ਹਦੀਆਂ ਕਲਾ ਰੱਖੋ, ਤੁਹਾਨੂੰ ਹਰ ਇੱਕ ਮੁਸੀਬਤ ਤੋਂ, ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਊਗਾ, ਮੁਸੀਬਤ ਤੋਂ ਦੂਰ ਰੱਖੂਗਾ, ਠੀਕ ਹੈ ਕਿ ਨਹੀਂ? ਪਹਿਲਾ ਉਪਾਅ ਹੈਗਾ, ਪਹਿਲਾ ਉਪਾਅ ਇਹ ਆ, ਆਪਾਂ ਜਿਹੜੀ ਸੂ- ਸੂਈ ਹੋਈ ਕੁੱਤੀ ਹੁੰਦੀ ਹੈ ਜਿਹਨੂੰ ਕਹਿ ਦਿੰਦੇ ਆ ਹਨਾ, ਤੇ ਉਹਨੂੰ ਤੁਸੀਂ ਰੋਟੀ ਪਾਉਣੀ ਆ, ਠੀਕ ਹੈ ਕਿ ਨਹੀਂ? ਪਹਿਲਾ ਉਪਾਅ ਇਹ ਆ, ਕਿਉਂਕਿ ਉਹ ਇੱਕ ਮਾਂ ਹੁੰਦੀ ਹੈ, ਬੱਚੇ ਨੂੰ ਪਾਲਣਾ ਹੁੰਦਾ ਹਨਾ, ਤੇ ਕਈ ਨਹੀਂ ਰੋਟੀ ਪਾਉਂਦੇ। ਕਈ ਘਰ ਇੱਦਾਂ ਦੇ ਮੈਂ ਵਿੱਚ ਬਹੁਤ ਦੇਖੇ ਆ, ਕਹਿ ਦਿੰਦੇ ਆ ਕੁੱਤੇ ਨੂੰ ਅਸੀਂ ਕਿਉਂ ਰੋਟੀ ਪਾਈਏ, ਇਹ ਤਾਂ ਇੱਥੇ ਗਿੱਜ ਜਾਣਗੇ। ਇਹ ਗੱਲ ਨਹੀਂ ਹੁੰਦਾ, ਉਹ ਇੱਕ ਮਾਂ ਏ ਬੱਚਿਆਂ ਦੀ ਹਨਾ, ਭੁੱਖ ਉਹਨੂੰ ਵੀ ਲੱਗਦੀ ਆ, ਬੱਚੇ ਹੁੰਦੇ ਆ ਹਨਾ, ਉਹਦੇ ਦੁੱਧ ਪੀਂਦੇ ਆ। ਜਿੰਨਾ ਤੁਸੀਂ ਕਹਿੰਦੇ ਹੁੰਦੇ, ਜਿੰਨਾ ਸੂਈ ਕੁੱਤੇ ਨੂੰ ਰੋਟੀ ਪਾਓਗੇ ਨਾ, ਤੁਹਾਡਾ ਪੁੰਨ ਬਹੁਤ ਜ਼ਿਆਦਾ ਲੱਗਦਾ, ਹਰੇਕ ਮੁਸੀਬਤ ਤੁਹਾਡੀ ਟਲੂਗੀ। ਉਹ ਪਤਾ ਨਹੀਂ ਕਿੰਨੇ ਕੁ ਅੰਦਰੋਂ ਅਸੀਸਾਂ ਦਿੰਦੀ ਆ, ਠੀਕ ਆ ਕਿ ਨਹੀਂ? ਪਹਿਲਾਂ ਤਾਂ ਮੈਂ ਉਪਾਅ ਇਹੀ ਕਹਿਣਾ ਏ, ਕਿਉਂਕਿ ਅਸੀਂ ਖੁਦ ਇਹ ਕਰਦੇ ਹਾਂ, ਵਾਹਿਗੁਰੂ ਦੀ ਕਿਰਪਾ ਨਾਲ ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ, ਸਿਰ 'ਤੇ ਹੱਥ ਵਾਹਿਗੁਰੂ ਨੇ ਰੱਖਿਆ ਹੋਇਆ ਏ। ਵੀ ਕੁੱਤਿਆਂ ਨੂੰ ਰੋਟੀ ਤਾਂ ਜ਼ਰੂਰ ਪਾਓ ਤੁਸੀਂ, ਜਿੰਨੀ ਹੋ ਸਕੇ। ਅਸੀਂ ਵੀ ਕੋਈ ਜ਼ਿਆਦਾ ਲੈਣ ਲਾੜ ਬੰਦੇ ਨਹੀਂ ਹੈਗੇ ਗੇ, ਜੇ ਸੋਚੀਏ ਤਾਂ ਅਸੀਂ ਵੀ ਸਰਕਾਰੀ ਕਣਕ ਆਉਂਦੀ ਆ, ਉਹਦੇ 'ਚ ਹੀ ਅਸੀਂ ਪਾਉਂਦੇ ਹਾਂ। ਚੱਲ ਮਹਾਰਾਜ ਦੇਈ ਜਾਂਦਾ ਅਤੇ ਅਸੀਂ ਗਾਂਹ ਦੀ ਗਾਂਹ ਆਪ ਖਾਈ ਜਾਂਦੇ ਅਤੇ ਉਹਨਾਂ ਨੂੰ ਖਵਾਈ ਜਾਂਦੇ ਹਾਂ। ਦਰਵੇਸ਼ ਹੈ ਇੱਕ, ਉਹਨੂੰ ਰੋਟੀ ਜ਼ਰੂਰ ਪਾਓ, ਕੁੱਤੇ ਨੂੰ ਰੋਟੀ ਜ਼ਰੂਰ ਪਾਓ।
ਨੰਬਰ ਦੋ ਉਪਾਅ, ਨੰਬਰ ਦੋ ਉਪਾਅ ਹੈਗਾ, ਤੁਸੀਂ ਸਾਬੂਦਾਣੇ ਦੀ ਖੀਰ ਆ ਉਹ ਬਣਾ ਕੇ ਵਿੱਚ ਸਾਰੇ ਫਰੂਟ ਵਗੈਰਾ, ਡਰਾਈ ਫਰੂਟ ਜਿੰਨੇ ਹੈਗੇ ਸਾਰੇ, ਉਹ ਸਾਰੇ ਵਿੱਚ ਸ਼ੱਕਰ ਪਾਉਣੀ ਆ, ਉਹ ਤੁਸੀਂ ਕੁੱਤੇ ਨੂੰ ਪਾਉਣੀ ਆ। ਪਹਿਲਾਂ ਸ਼ਨੀ ਦੇਵ ਦੇ ਤੁਸੀਂ ਮੱਥਾ ਟੇਕ ਦੋਗੇ, ਸ਼ਨੀਵਾਰ ਨੂੰ ਪਾਇਓ ਤੇ ਮਹਾਰਾਜ ਤੁਹਾਡੇ ਦਿਨ ਵਧੀਆ ਕਰੂਗਾ, ਕਿਸੇ ਦੀ ਕਮੀ ਨਹੀਂ ਆਉਂਦੀ, ਨਹੀਂ ਗ੍ਰਹਿ ਤੁਹਾਡੇ ਦੂਰ ਹੋਣਗੇ। ਠੀਕ ਆ ਕਿ ਨਹੀਂ? ਵਾਹਿਗੁਰੂ ਤੁਹਾਨੂੰ ਤੰਦਰੁਸਤੀ। ਇਹ ਦੋ ਉਪਾਅ ਤੁਸੀਂ ਜ਼ਰੂਰ ਕਰ ਲਓ ਤੇ ਸ਼ਨੀਵਾਰ ਨੂੰ ਅੱਕ ਨੂੰ ਤੇਲ ਇਹ ਜ਼ਰੂਰ ਪਾ ਦਿਓ, ਤੁਹਾਡੇ ਗ੍ਰਹਿ ਟਲਣਗੇ, ਘਰੋਂ ਕਲੇਸ਼ ਜਾਊਗਾ ਤੇ ਤੁਹਾਡੇ ਘਰੇ ਮਾਇਆ ਦੀ ਕਮੀ ਬਿਲਕੁਲ ਨਹੀਂ ਆਉਂਦੀ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੂਗਾ। ਇਹ ਜੇ ਤੁਸੀਂ ਉਪਾਅ ਕਰੋਗੇ ਨਾ, ਤੁਹਾਡੇ ਦਿਨ ਦੇਖੋ ਤੁਹਾਡੇ ਕਿਵੇਂ ਬਦਲਦੇ। ਇਹ ਸੱਚ ਆ। ਤੁਸੀਂ ਇਹ ਉਪਾਅ ਕਰਕੇ ਵੇਖੋ, ਫਿਰ ਦੇਖੋ ਤੁਹਾਡਾ ਗ੍ਰਹਿ ਟਲਦਾ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋਗੇ। ਕਿੱਧਰੋਂ ਚੀਜ਼ ਆਉਂਦੀ, ਕਿੱਧਰ ਨੂੰ ਜਾਂਦੀ, ਤੁਹਾਨੂੰ ਕੁਛ ਵੀ ਨਹੀਂ ਪਤਾ ਲੱਗਣਾ। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.